ਸ੍ਰੀ ਭਗਵਤ ਜੀ ਸਹਾਇ ਵਾਹ ਸ੍ਰੀ ਭਗਵਤ ਜੀ ਦੇ ਪਾਤਸ਼ਾਹ ਹੈ ਦਸਵੇਂ ਪਰਮ ਭਗਤ ਹੀ ਸਮਰ ਹੈ ਗੁਰੂ ਨਾਨਕ ਲੰ ਧਿਆਏ ਮੇਰਾ ਗੰਗਦੁਰ ਤੇ ਅਮਰਦਾਸ RAM ਦਾਸ ਹੋਏ ਸਹਾਇ ਅਰਜਨ ਹਰਿ ਗੋਬਿੰਦਨਾਉ ਚਮਰਾਉ ਸ੍ਰੀ ਹਰਿ ਨਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਆਂ ਅਜ ਇਕੱਠੇ ਸਬਦ ਪਜਾਏ ਇਕ ਬਾਦ ਸਿਮਰਿਆ ਹਰ ਨਉ ਨਿਯਾਮੈਂ ਧਾਇ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਜਿਹਦੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣ ਜੀ ਦਾ ਧਿਆਨ ਧਰ ਕੇ ਬਲ ਜੇ ਭੇਜਦੇ ਆਂ ਚਾਹਦੇ ਆਂ ਬੁਖਤੇ ਆਂ ਸਾਠੀਆਂ ਜਪੀਆ ਤਾਪੀਆ ਜਿਨਾ ਨਾਮ ਜਪਿਆ ਵੰਡ ਛਾਗੇ ਆ ਦੇਖ ਤਲਕੇ ਗਵਾ ਲਾਹੀ ਦੇਖ ਕੇ ਤੰਦਿਤ ਕੀਤਾ ਦਿਨਾ ਪਿਆਰਿਆਂ ਸਚਿਆਰਿਆਂ ਦੀ ਤਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਦਾ ਜੀ ਹਾਏ ਹੋ ਜਨਾ ਸੰਘਾ ਸੰਗਣੀਆਂ ਨੇ ਤਾਂ ਬੇਤਸੀ ਤਦ ਤੇ ਬਖ ਬਖ ਕਹਾਏ ਉਪਰੀਆਂ ਲੋਹਾਈਆਂ ਚੜਕੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਤਾਂ ਰਮਨਾਈ ਹਾਰੇ ਆ ਸਿੱਖੀ ਕੇ ਸਤ ਸਮਸਾ ਨਿਭਾਏ ਜਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੇ ਆਏ ਗੁਰੂ ਪੰਜਾਂ ਤਖਤਾਂ ਸਰਬੱਤ ਗੁਰਦਵਾਰਾਂ ਦਾ ਧਿਆਨ ਧਰ ਕੇ ਬਲ ਜੇ ਆਏ ਵਾਦਕਾਰ ਸਾਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਜਿੱਤੇ ਅਮਨ ਕਸਤ ਕਰ ਸਰਬਤ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਕਹਾ ਪਰ ਰਛਿਆ ਰਿਆ ਦੇਖ ਦੇਖ ਪਤਾ ਵਰ ਦਿੱਤੀ ਪਾਜ ਬੰਦ ਕੀ ਜੇਤ ਸ੍ਰੀ ਸਰ ਜੀ ਸਾਹਿਬ ਖਾਲਸਾ ਜੀ ਕੇ ਬੋਲ ਬਾਦੇ ਬਹੁਤ ਅਜੇ ਸੁਕੀਦਾਨ ਕੇ ਸਤਨ ਰਹਿਤ ਦਾਨ ਵਿਵੇਕ ਦਾਨ ਵਿਸਾਦਾਨ ਪ੍ਰੋਸਾਨ ਦਾਨਾਂ ਸੁਤਨ ਦਾਨ ਦਾਨ ਸ੍ਰੀ ਅਮਰਿ ਸਤਿ ਦੇ ਦਰਸ਼ਨ ਇਸ਼ਰਾਨ ਚੌਕੀਆਂ ਝੱਡੇ ਭੁਕੇ ਜੁਗੋ ਜੁਗਿਆ ਨਾਲ ਤਰਮ ਕਾ ਜਾਏਗਾ ਹਰ ਭੋਲ ਜਾਈ ਗੁਰੂ ਸਿਖਾਂ ਦਾ ਮਾਨਣੀਵਾ ਮਾਤੀ ਉੱਚੀ ਫਤ ਫਤ ਦਾ ਰਾਖਾ ਤੁ ਵਾਹੇ ਗੁਰੂ ਹੇ ਕਾਲਪੁਰ ਕੇ ਆਪਣੇ ਪਤਿ ਸਦਾ ਸਹਾਇ ਸਰਦਾਰ ਜੀਓ ਸ਼੍ਰੀ ਨਨਕਾਨ ਸਾਹਿਬ ਦੇ ਹੋ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਬਖਸ਼ ਤੁਮ ਹੀ ਛੋੜਿਆ ਗਿਆ ਗੁਰਦਰਸ਼ਨ ਦੀ ਧਾਰ ਇਹ ਸੇਵਾ ਸੁਭਾਨ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਹੇ ਨਮਾਨਿਆਂ ਦੇ ਮਾਨੇ ਨਿਤਾਣਿਆਂ ਦੇ ਤਾਂ ਤੇ ਉਹਦੀਆਂ ਦੀ ਜੋਤ ਸੱਚੇ ਬਤਾਵਾ ਸਰਬੱਤ ਭੰਗ ਦੀਆਂ ਪਾਵਨ ਦਰਬਾਰੇ ਅੰਦਰ ਆਪਕੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਦੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕ ਨਾਲ ਰਚੇ ਹੋਏ ਪਾਵਨ ਰੂਪਨਾਂ ਨੂੰ ਦਰਸ਼ਕ ਇਹ ਨਿਹਾਲ ਕਰੋ ਸਰਬੱਤ ਭੰਗ ਦੀਆਂ ਹਾਨਣੀਆਂ ਦਿਲ ਫੁਰਤੇਆਂ ਸਰਨਾ ਦਾ ਕਹੇ ਜਾਣ ਦੀ ਆ ਗਿਆ ਗਗਸੋ ਜੀ ਤੇ ਰਸਤੇ ਦੀ ਬਾਤ ਕੱਤੇ ਖੰਗ ਸੰਗ ਸੁਹਾਇ ਹੋਣਾ ਸਹੀ ਪਿਆਰੇ ਮਹਿਨ ਜਿਨਾ ਮਿਲੇ ਤੇਰਾ ਨਾਮ ਚਿਤਿਆ ਵੇ ਨਾਨਕ ਨਾਮ ਜਪਦੀ ਕਰੇ ਤੇਰੇ ਭਾਰੇ ਸੁਖ ਦਾ ਭਲਾ ਵਾਹ ਇੱਕ ਟੀਕਾ me